ਜੇਕਰ ਤੁਸੀਂ ਵੀ ਟੋਲ ਪਲਾਜ਼ਿਆਂ ਦੇ ਕੋਲੋਂ ਲੰਘਦੇ ਹੋ ਜਾਂ ਫਿਰ ਟੋਲ ਪਲਾਜ਼ਾ ਲੰਘ ਕੇ ਤੁਸੀਂ ਆਪਣਾ ਸਫ਼ਰ ਤੈਅ ਕਰਦੇ ਹੋ, ਤਾਂ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਪੰਦਰਾਂ ਅਗਸਤ ਤੋਂ ਬਾਅਦ ਟੋਲ ਪਲਾਜ਼ਿਆਂ ਦੇ ਨਿਯਮਾਂ ਦੇ ਵਿੱਚ ਕੁਝ ਤਬਦੀਲੀ ਹੋਣ ਜਾ ਰਹੀ ਹੈ। Fastag ਨੂੰ ਲੈ ਕੇ ਕੁਝ ਤਬਦੀਲੀ ਦੇਸ਼ ਭਰ ਦੇ ਵਿੱਚ ਲਾਗੂ ਹੋਣ ਜਾ ਰਹੀ ਹੈ। ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਲੁਧਿਆਣਾ ਨੇੜੇ ਜਿਹੜਾ ਸਭ ਤੋਂ ਮਹਿੰਗਾ ਟੋਲ ਟੋਲ ਕਿਹਾ ਜਾਂਦਾ ਲਾਡੋਵਾਲ, ਉਸ ਦੇ ਵੀ ਨਿਯਮਾਂ ਦੀ ਜਿਹੜੀ ਹੈ ਤਬਦੀਲੀ ਹੋਣ ਜਾ ਰਹੀ ਹੈ। Fastag ਦੇ ਵਿੱਚ ਹੈ ਤਬਦੀਲੀ ਹੋਣੀ ਹੈ। ਦਰਅਸਲ ਹਾਲ ਹੀ ਦੇ ਵਿੱਚ ਇੱਕ ਜਾਣਕਾਰੀ ਸਾਹਮਣੇ ਆਈ ਸੀਗੀ ਕਿ ਤੁਸੀਂ ਤਿੰਨ ਹਜ਼ਾਰ ਰੁਪਏ ਦਾ ਸਾਲਾਨਾ ਰੀਚਾਰਜ ਕਰਵਾਓਗੇ ਤਾਂ ਤੁਸੀਂ ਦੋ ਸੌ ਵਾਰ ਟੋਲ ਪਲਾਜ਼ਾ ਪਾਰ ਕਰ ਸਕਦੇ ਹੋ। ਚਾਹੇ ਦੇਸ਼ ਭਰ ਦੇ ਵਿੱਚ ਕੋਈ ਵੀ ਟੋਲ ਪਲਾਜ਼ਾ ਹੋਵੇ, ਤਾਂ ਦੋ ਸੌ ਵਾਰ ਤੁਸੀਂ ਉਸ ਨੂੰ ਬਿਨਾਂ ਕਿਸੇ ਭੁਗਤਾਨ ਦੇ ਪਾਰ ਕਰ ਸਕਦੇ ਹੋ, ਕਿਉਂਕਿ ਤਿੰਨ ਹਜ਼ਾਰ ਦਾ ਤੁਸੀਂ ਪਹਿਲਾਂ ਹੀ ਰੀਚਾਰਜ ਕਰਵਾਇਆ ਹੋਵੇਗਾ। ਤਾਂ ਹੁਣ ਜਿਹੜੇ ਨਵੇਂ ਨਿਯਮ ਨੇ, ਜਿਹੜਾ ਰੀਚਾਰਜ ਵਾਲਾ ਸਿਸਟਮ ਹੈ, ਪੰਦਰਾਂ ਅਗਸਤ ਤੋਂ ਬਾਅਦ ਲਾਗੂ ਹੋ ਜਾਵੇਗਾ। ਇਸ ਦੀ ਨੋਟੀਫਿਕੇਸ਼ਨ ਜਿਹੜੀ ਹੈ ਜਾਰੀ ਕਰ ਦਿੱਤੀ ਗਈ ਹੈ, ਇਸ ਦੀ ਜਾਣਕਾਰੀ ਸਾਹਮਣੇ ਆ ਚੁੱਕੀ ਹੈ। ਤਾਂ ਪੰਦਰਾਂ ਅਗਸਤ ਤੋਂ ਬਾਅਦ ਇਹ ਸਹੂਲਤ ਤੁਹਾਨੂੰ ਵੀ ਮਿਲਣੀ ਸ਼ੁਰੂ ਹੋ ਜਾਵੇਗੀ। ਜੇਕਰ ਤੁਸੀਂ ਰੋਜ਼ਾਨਾ ਸਫ਼ਰ ਕਰਦੇ ਹੋ ਜਾਂ ਤੁਹਾਡਾ ਆਣਾ ਜਾਣਾ ਟੋਲ ਪਲਾਜ਼ਿਆਂ ਤੇ ਲੱਗਿਆ ਟੋਲ ਪਲਾਜ਼ਿਆਂ ਤੋਂ ਲੰਘ ਕੇ ਲੱਗਿਆ ਹੀ ਰਹਿੰਦਾ, ਤਾਂ ਤੁਹਾਡੇ ਲਈ ਇਹ ਖਬਰ ਜਿਹੜੀ ਇੱਕ ਚੰਗੀ ਖਬਰ ਹੋ ਸਕਦੀ ਹੈ, ਕਿਉਂਕਿ ਕਈ ਵਾਰ ਅਸੀਂ ਟੋਲ ਪਲਾਜ਼ੇ ਪਾਰ ਕਰਦੇ ਹਾਂ ਤਾਂ ਉਹਨਾਂ ਦੇ ਰੇਟ ਕਾਫੀ ਜ਼ਿਆਦਾ ਹੁੰਦੇ ਨੇ। ਪਰ ਹੁਣ ਤੁਸੀਂ ਸਾਲ ਦਾ ਤਿੰਨ ਹਜ਼ਾਰ ਰੁਪਏ ਜਿਹੜਾ ਰੀਚਾਰਜ ਕਰਵਾਉਣਾ, ਜਿਸ ਤੋਂ ਬਾਅਦ ਤੁਸੀਂ ਦੋ ਸੌ ਵਾਰ ਬਿਨਾਂ ਪੈਸੇ ਦਿੱਤੇ ਉਹ ਟੋਲ ਪਲਾਜ਼ੇ ਜਿਹੜੇ ਨੇ ਪਾਰ ਕਰ ਸਕਦੇ ਹੋ। ਜਾਣਕਾਰੀ ਜੋ ਇਹੀ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਤੁਸੀਂ ਦੋ ਸੌ ਵਾਰ ਬਿਨਾਂ ਕੋਈ ਭੁਗਤਾਨ ਕੀਤੇ, ਕਿਉਂਕਿ ਤਿੰਨ ਹਜ਼ਾਰ ਦਾ ਭੁਗਤਾਨ ਤੁਸੀਂ ਪਹਿਲਾਂ ਹੀ ਕਰ ਚੁੱਕੇ ਹੋ, ਤਾਂ ਦੁਬਾਰਾ ਕੋਈ ਵੀ ਭੁਗਤਾਨ ਨਹੀਂ ਕਰਨਾ, ਤਾਂ ਦੋ ਸੌ ਵਾਰ ਤੁਸੀਂ ਟੋਲ ਪਲਾਜ਼ੇ ਜਿਹੜੇ ਨੇ ਪਾਰ ਕਰ ਸਕਦੇ ਹੋ। ਤੁਹਾਨੂੰ ਕਿਸੇ ਵੀ ਤਰੀਕੇ ਦਾ ਭੁਗਤਾਨ ਕਰਨ ਦੀ ਲੋੜ ਨਹੀਂ ਹੈ। ਤਾਂ ਨਿਯਮਾਂ ਦੇ ਵਿੱਚ ਤਬਦੀਲੀ ਹੋਈ ਹੈ, ਪੰਦਰਾਂ ਅਗਸਤ ਤੋਂ ਜਿਹੜੀ ਇਹ ਸਾਰੇ ਨਿਯਮ ਜਿਹੜੇ ਨੇ ਲਾਗੂ ਹੋਣ ਜਾ ਰਹੇ ਨੇ। ਤਾਂ ਫਿਲਹਾਲ ਇਸ ਅਪਡੇਟ ਦੇ ਵਿੱਚ ਇੰਨਾ ਹੀ, ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਵੇਖਦੇ ਰਹੋ Charcha tv. ਜੇਕਰ ਤੁਸੀਂ ਵੀ ਟੋਲ ਪਲਾਜ਼ਿਆਂ ਦੇ ਕੋਲੋਂ ਲੰਘਦੇ ਹੋ ਜਾਂ ਫਿਰ ਟੋਲ ਪਲਾਜ਼ਾ ਲੰਘ ਕੇ ਤੁਸੀਂ ਆਪਣਾ ਸਫ਼ਰ ਤੈਅ ਕਰਦੇ ਹੋ, ਤਾਂ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਪੰਦਰਾਂ ਅਗਸਤ ਤੋਂ ਬਾਅਦ ਟੋਲ ਪਲਾਜ਼ਿਆਂ ਦੇ ਨਿਯਮਾਂ ਦੇ ਵਿੱਚ ਕੁਝ ਤਬਦੀਲੀ ਹੋਣ ਜਾ ਰਹੀ ਹੈ। Fastag ਨੂੰ ਲੈ ਕੇ ਕੁਝ ਤਬਦੀਲੀ ਦੇਸ਼ ਭਰ ਦੇ ਵਿੱਚ ਲਾਗੂ ਹੋਣ ਜਾ ਰਹੀ ਹੈ। ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਲੁਧਿਆਣਾ ਨੇੜੇ ਜਿਹੜਾ ਸਭ ਤੋਂ ਮਹਿੰਗਾ ਟੋਲ ਟੋਲ ਕਿਹਾ ਜਾਂਦਾ ਲਾਡੋਵਾਲ, ਉਸ ਦੇ ਵੀ ਨਿਯਮਾਂ ਦੀ ਜਿਹੜੀ ਹੈ ਤਬਦੀਲੀ ਹੋਣ ਜਾ ਰਹੀ ਹੈ। Fastag ਦੇ ਵਿੱਚ ਹੈ ਤਬਦੀਲੀ ਹੋਣੀ ਹੈ। ਦਰਅਸਲ ਹਾਲ ਹੀ ਦੇ ਵਿੱਚ ਇੱਕ ਜਾਣਕਾਰੀ ਸਾਹਮਣੇ ਆਈ ਸੀਗੀ ਕਿ ਤੁਸੀਂ ਤਿੰਨ ਹਜ਼ਾਰ ਰੁਪਏ ਦਾ ਸਾਲਾਨਾ ਰੀਚਾਰਜ ਕਰਵਾਓਗੇ ਤਾਂ ਤੁਸੀਂ ਦੋ ਸੌ ਵਾਰ ਟੋਲ ਪਲਾਜ਼ਾ ਪਾਰ ਕਰ ਸਕਦੇ ਹੋ। ਚਾਹੇ ਦੇਸ਼ ਭਰ ਦੇ ਵਿੱਚ ਕੋਈ ਵੀ ਟੋਲ ਪਲਾਜ਼ਾ ਹੋਵੇ, ਤਾਂ ਦੋ ਸੌ ਵਾਰ ਤੁਸੀਂ ਉਸ ਨੂੰ ਬਿਨਾਂ ਕਿਸੇ ਭੁਗਤਾਨ ਦੇ ਪਾਰ ਕਰ ਸਕਦੇ ਹੋ, ਕਿਉਂਕਿ ਤਿੰਨ ਹਜ਼ਾਰ ਦਾ ਤੁਸੀਂ ਪਹਿਲਾਂ ਹੀ ਰੀਚਾਰਜ ਕਰਵਾਇਆ ਹੋਵੇਗਾ। ਤਾਂ ਹੁਣ ਜਿਹੜੇ ਨਵੇਂ ਨਿਯਮ ਨੇ, ਜਿਹੜਾ ਰੀਚਾਰਜ ਵਾਲਾ ਸਿਸਟਮ ਹੈ, ਪੰਦਰਾਂ ਅਗਸਤ ਤੋਂ ਬਾਅਦ ਲਾਗੂ ਹੋ ਜਾਵੇਗਾ। ਇਸ ਦੀ ਨੋਟੀਫਿਕੇਸ਼ਨ ਜਿਹੜੀ ਹੈ ਜਾਰੀ ਕਰ ਦਿੱਤੀ ਗਈ ਹੈ, ਇਸ ਦੀ ਜਾਣਕਾਰੀ ਸਾਹਮਣੇ ਆ ਚੁੱਕੀ ਹੈ। ਤਾਂ ਪੰਦਰਾਂ ਅਗਸਤ ਤੋਂ ਬਾਅਦ ਇਹ ਸਹੂਲਤ ਤੁਹਾਨੂੰ ਵੀ ਮਿਲਣੀ ਸ਼ੁਰੂ ਹੋ ਜਾਵੇਗੀ। ਜੇਕਰ ਤੁਸੀਂ ਰੋਜ਼ਾਨਾ ਸਫ਼ਰ ਕਰਦੇ ਹੋ ਜਾਂ ਤੁਹਾਡਾ ਆਣਾ ਜਾਣਾ ਟੋਲ ਪਲਾਜ਼ਿਆਂ ਤੇ ਲੱਗਿਆ ਟੋਲ ਪਲਾਜ਼ਿਆਂ ਤੋਂ ਲੰਘ ਕੇ ਲੱਗਿਆ ਹੀ ਰਹਿੰਦਾ, ਤਾਂ ਤੁਹਾਡੇ ਲਈ ਇਹ ਖਬਰ ਜਿਹੜੀ ਇੱਕ ਚੰਗੀ ਖਬਰ ਹੋ ਸਕਦੀ ਹੈ, ਕਿਉਂਕਿ ਕਈ ਵਾਰ ਅਸੀਂ ਟੋਲ ਪਲਾਜ਼ੇ ਪਾਰ ਕਰਦੇ ਹਾਂ ਤਾਂ ਉਹਨਾਂ ਦੇ ਰੇਟ ਕਾਫੀ ਜ਼ਿਆਦਾ ਹੁੰਦੇ ਨੇ। ਪਰ ਹੁਣ ਤੁਸੀਂ ਸਾਲ ਦਾ ਤਿੰਨ ਹਜ਼ਾਰ ਰੁਪਏ ਜਿਹੜਾ ਰੀਚਾਰਜ ਕਰਵਾਉਣਾ, ਜਿਸ ਤੋਂ ਬਾਅਦ ਤੁਸੀਂ ਦੋ ਸੌ ਵਾਰ ਬਿਨਾਂ ਪੈਸੇ ਦਿੱਤੇ ਉਹ ਟੋਲ ਪਲਾਜ਼ੇ ਜਿਹੜੇ ਨੇ ਪਾਰ ਕਰ ਸਕਦੇ ਹੋ। ਜਾਣਕਾਰੀ ਜੋ ਇਹੀ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਤੁਸੀਂ ਦੋ ਸੌ ਵਾਰ ਬਿਨਾਂ ਕੋਈ ਭੁਗਤਾਨ ਕੀਤੇ, ਕਿਉਂਕਿ ਤਿੰਨ ਹਜ਼ਾਰ ਦਾ ਭੁਗਤਾਨ ਤੁਸੀਂ ਪਹਿਲਾਂ ਹੀ ਕਰ ਚੁੱਕੇ ਹੋ, ਤਾਂ ਦੁਬਾਰਾ ਕੋਈ ਵੀ ਭੁਗਤਾਨ ਨਹੀਂ ਕਰਨਾ, ਤਾਂ ਦੋ ਸੌ ਵਾਰ ਤੁਸੀਂ ਟੋਲ ਪਲਾਜ਼ੇ ਜਿਹੜੇ ਨੇ ਪਾਰ ਕਰ ਸਕਦੇ ਹੋ, ਤੁਹਾਨੂੰ ਕਿਸੇ ਵੀ ਤਰੀਕੇ ਦਾ ਭੁਗਤਾਨ ਕਰਨ ਦੀ ਲੋੜ ਨਹੀਂ ਹੈ। ਤਾਂ ਨਿਯਮਾਂ ਦੇ ਵਿੱਚ ਤਬਦੀਲੀ ਹੋਈ ਹੈ, ਪੰਦਰਾਂ ਅਗਸਤ ਤੋਂ ਜਿਹੜੀ ਇਹ ਸਾਰੇ ਨਿਯਮ ਜਿਹੜੇ ਨੇ ਲਾਗੂ ਹੋਣ ਜਾ ਰਹੇ ਨੇ। ਤਾਂ ਫਿਲਹਾਲ ਇਸ ਅਪਡੇਟ ਦੇ ਵਿੱਚ ਇੰਨਾ ਹੀ, ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਵੇਖਦੇ ਰਹੋ Charcha tv.